ਅੰਮ੍ਰਿਤਸਰ ਕ੍ਰਿਸਟਲ ਚੌਂਕ ਦੇ ਵਿੱਚ ਟ੍ਰੈਫਿਕ ਪੁਲਿਸ ਅਧਿਕਾਰੀਆਂ ਵੱਲੋਂ ਅੰਮ੍ਰਿਤਸਰ ਦੇ ਵਾਸੀਆਂ ਨੂੰ ਸੀਟ ਬੈਲਟ ਲਗਾਉਣ ਨੂੰ ਲੈ ਕੇ ਕੀਤਾ ਜਾ ਰਿਹਾ ਹੈ ਅਵੇਅਰ। ਉਹਨਾਂ ਦਾ ਕਹਿਣਾ ਕਿ 15/1/2024 ਤੋਂ ਲੈ ਕੇ 14/2/2024 ਤੱਕ ਅਵੇਅਰ ਕੀਤਾ ਜਾ ਰਿਹਾ ਹੈ ਕਿ ਆਪਣੀ ਸੀਟ ਬੈਲਟ ਲਗਾਈ ਜਾਵੇ। ਜੋ ਪਿੱਛੇ ਸਵਾਰੀ ਬੈਠੀ ਹੈ, ਉਸ ਨੂੰ ਵੀ ਸੀਟ ਬੈਲਟ ਲਗਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜੇ ਉਸ ਤੋਂ ਬਾਅਦ ਵੀ ਅਵੇਅਰਨੈਸ ਨਹੀਂ ਹੁੰਦੇ ਤੇ ਉਹਨਾਂ ਉੱਤੇ ਭਾਰੀ ਜੁਰਮਾਨਾ ਕੀਤਾ ਜਾਏਗਾ, ਕਿਉਂਕਿ ਪੰਜਾਬ ਸਰਕਾਰ ਵੱਲੋਂ ਫੈਸਲਾ ਲਿੱਤਾ ਗਿਆ ਹੈ ਕਿ ਜੋ ਆਪਣੀ ਗੱਡੀ ਦੇ ਪਿੱਛੇ ਵੀ ਬੈਠਾ ਹੈ, ਉਸ ਨੂੰ ਵੀ ਸੀਟ ਬੈਲਟ ਲਗਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਉਸ ਨੂੰ ਲੈ ਕੇ ਹੀ ਅੱਜ ਅੰਮ੍ਰਿਤਸਰ ਵਾਸੀਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਅੱਜ ਦਿਨ ਐਤਵਾਰ 11 ਤਰੀਕ, ਸਮਾਂ 11 ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਨੇ ਤੇ ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਸੜਕਾਂ ਰੋਕ ਕੇ।
ਦੇਖੋ ਜੀ, ਪੰਜਾਬ ਸਰਕਾਰ ਵੱਲੋਂ 15/1/24 ਤੋਂ 24/2/24 ਤੱਕ, 14/2/24 ਤੱਕ ਰੋਡ ਸੇਫਟੀ ਮਹੀਨਾ ਜਿਹੜਾ ਵਾ ਮਨਾਇਆ ਜਾ ਰਿਹਾ, ਜਿਹਦੇ ਤਹਿਤ ਅਵੇਅਰਨੈਸ, ਲੋਕਾਂ ਨੂੰ ਅਵੇਅਰ ਕਰਨਾ ਸੀ ਕਿ ਉਹ ਆਪਣੇ ਜਿਹੜੇ ਆ ਨਵੇਂ ਕਾਨੂੰਨ ਤਹਿਤ ਜਿਹੜੀ ਆ ਉਹਦੀ ਪਾਲਣਾ ਕਰਨ, ਲੋਕ ਜਿਹੜੇ ਬੈਕ ਤੇ ਪਿੱਛੇ ਬੈਠੇ ਨੇ ਉਹ ਵੀ ਸੀਟ ਬੈਲਟ ਲਾਉਣੀ ਸ਼ੁਰੂ ਕਰਨ। ਜਿਹਦੇ ਸੰਬੰਧੀ ਅਸੀਂ ਚੌਂਕਾਂ ਦੇ ਵਿੱਚ ਖੜ੍ਹ ਕੇ, ਜਿੱਥੇ ਟ੍ਰੈਫਿਕ ਥੋੜ੍ਹੀ ਸਲੋ ਹੁੰਦੀ, ਉੱਥੇ ਲੋਕਾਂ ਨੂੰ ਅਸੀਂ ਸਮਝਾ ਰਹੇ ਹਾਂ, ਹਰੇਕ ਨੂੰ ਕਹਿ ਰਹੇ ਕਿ ਬੈਕ ਦੇ ਉੱਤੇ ਵੀ ਸੀਟ ਬੈਲਟ ਲਾਉਣੀ ਸ਼ੁਰੂ ਕਰੋ। ਜੇ ਉਸ ਤੋਂ ਬਾਅਦ ਜਦੋਂ ਇਹ ਅਵੇਅਰਨੈਸ ਦਾ ਸਮਾਂ ਖਤਮ ਹੋ ਜਾਏਗਾ, ਉਸ ਤੋਂ ਬਾਅਦ ਕਾਨੂੰਨ ਮੁਤਾਬਕ ਜਿਹੜਾ ਵਾ ਉਹਨਾਂ ਦੇ ਚਲਾਨ ਕੱਟੇ ਜਾਣਗੇ, ਉਹਨਾਂ ਨੂੰ ਜੁਰਮਾਨਾ ਕੀਤਾ ਜਾਏਗਾ।
ਕਈ ਲੋਕ ਅੱਜ ਫਰੰਟ ਸੀਟ ਤੇ ਬਹਿ ਕੇ ਵੀ ਬੈਲਟ ਨਹੀਂ ਲਗਾ ਰਹੇ ਜੀ, ਕਿੰਨਾ ਜੁਰਮਾਨੇ ਦਾ ਫਰਕ ਪਏਗਾ ਅਗਲੀ ਸੀਟ ਦਾ ਤੇ ਪਿਛਲੀ ਸੀਟ ਦਾ?
ਭਾਰੀ ਜੁਰਮਾਨੇ ਦਾ ਫਰਕ ਪਏਗਾ ਜੀ। ਦੇਖੋ, ਫਰੰਟ ਸੀਟ ਦੇ ਉੱਤੇ ਜਿਹੜੇ ਸੀਟ ਬੈਲਟ ਨਹੀਂ ਲਾਉਂਦੇ, ਕਈ ਵਾਰ ਹੁੰਦਾ ਕਿ ਉਹ ਕੁਝ ਕਾਰਨਾਂ ਕਰਕੇ, ਕੋਈ ਮੈਡੀਕਲ ਕਾਰਨ ਕਈਆਂ ਨੂੰ ਹੁੰਦੀ ਆ, ਲੇਕਿਨ ਮੈਂ ਦੇਖਣ 'ਚ ਆਇਆ ਕਿ ਕਾਫੀ ਲੋਕ ਜਿਹੜੇ ਆ ਉਹ ਲਾਉਂਦੇ ਆ। ਕਈ ਜਿਹੜੇ ਆ, ਜਿਹੜੇ ਇਹਨਾਂ ਨੂੰ ਆਦੀ ਨਹੀਂ ਹੈਗੇ, ਉਹਨਾਂ ਦੇ ਅਸੀਂ ਅਕਸਰ ਚਲਾਨ ਕੱਟਦੇ ਆ। ਔਰ ਹੁਣ ਜਿਹੜਾ ਨਵਾਂ ਨੌਜਵਾਨ ਪੀੜ੍ਹੀ ਆ ਰਹੀ ਹੈ, ਇਸ ਕਾਨੂੰਨ ਨੂੰ ਕਾਫੀ ਪਾਲਣਾ ਕਰ ਰਹੀ ਹੈ।
ਠੀਕ।